ਕਿੱਦਾਂ ਸਾਰੇ? ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦਾ ਵਲੌਗ ਕਰਦੇ ਆ ਜੀ ਸ਼ੁਰੂ। ਹਾਂਜੀ, ਆਹ ਆਪਣੀ ਆ ਗਈ ਰਾਣੀ, ਰਾਣੀ ਨੇ ਲਈ ਆ ਰਜਾਈ ਤੇ ਆਹ ਆ ਆਪਣਾ ਰਾਜਾ। ਜੀ, ਹੁਣ ਅਸੀਂ ਕਰਾਂਗੇ ਨਾਸ਼ਤਾ। ਨਾਸ਼ਤੇ ਵਿੱਚ ਕੀ ਆ, ਤੁਹਾਨੂੰ ਵੀ ਦਿਖਾਨੇ ਆ। ਸੋਇਆਬੀਨ ਦੀਆਂ ਬੜੀਆਂ ਤੇ ਰੋਟੀ। ਤੇ ਸ਼ੇਰ ਸਿੰਘ ਹਲੇ ਸੁੱਤਾ ਪਿਆ, ਨਹੀਂ ਤਾਂ ਉਹਨੂੰ ਵੀ ਵੀਡੀਓ 'ਚ ਲੈਣਾ ਸੀ। ਓ ਭਰਾਵਾ, ਉੱਠ ਜਾ, ਉੱਠ ਕੇ ਦੁੱਧ ਪੀ ਲਾ। ਨਾ ਰੋਈ ਚੱਲ, ਗੁੱਸਾ ਨਾ ਕਰ ਸ਼ੇਰੇ, ਗੁੱਸਾ ਨਹੀਂ ਕਰੀਦਾ ਸ਼ੇਰੇ। ਹਾਏ ਹਾਏ, ਮੇਰੀ ਸੋਹਣੀ ਕਿੱਦਾਂ ਗੁੱਸਾ ਕਰਕੇ ਪਈ ਆ। ਰੁੱਸਿਆ ਹੋਇਆ, ਇਹਨੂੰ ਪਤਾ ਨਹੀਂ ਕੀ ਆ। ਕੀ ਹੈ ਪੁੱਤ? ਸ਼ੇਰੇ, ਕਿਉਂ ਰੁੱਸਿਆ, ਦੱਸ ਪਹਿਲਾਂ। ਸ਼ੇਰੇ, ਦੱਸ ਯਾਰ। ਹਾਏ ਹਾਏ, ਕਿਉਂ ਰੁੱਸਿਆ ਸੋਹਣੀਏ, ਦੱਸ ਦੇ। ਓ ਸੋਹਣੀਏ, ਪਹਿਲਾਂ ਦੱਸ ਕੀ ਹੈ। ਚੱਲ ਠੀਕ ਆ, ਠੀਕ ਆ, ਠੀਕ ਆ, ਫਿਰ ਲੈ ਲਈਂ ਦੁੱਧੂ ਲੈ ਲਈਂ, ਚੱਲ ਆ। ਹਾਏ ਹਾਏ, ਹੱਸ ਕੇ ਦਿਖਾ ਫਿਰ। ਜੀ, ਹੁਣ ਹੋ ਗਏ ਅਸੀਂ ਰੈਡੀ।
ਪਾਪਾ।
ਹਾਂਜੀ। ਸ਼ੇਰੇ, ਚਾਹ ਤਾਂ ਪੀ ਲੈ ਯਾਰ। ਚਾਹ ਨਹੀਂ ਪੀਣੀ? ਖਿਡੌਣੇ ਦਿਖਾ ਦੇ ਆਪਣੇ। ਆਹ ਕੀ ਟਰੈਕਟਰ ਆ, ਕੀ ਆ ਇਹ, ਕੀ ਆ? ਉਹ ਤੇਰੇ ਟਰੈਕਟਰ ਦਾ ਟਾਇਰ ਨਹੀਂ ਯਾਰ, ਡੋਡੋ ਹੋ ਗਈ ਸ਼ੇਰੇ ਤੇਰੀ। ਟਾਇਰ ਹੈ ਨਹੀਂ ਤੇਰੇ ਟਰੈਕਟਰ ਦਾ। ਓ ਜਾ ਸ਼ੇਰੇ, ਤੇਰੀ ਡੋਡੋ ਹੋ ਗਈ ਓਏ। ਹੈ ਨਹੀਂ ਯਾਰ, ਦੇਖ ਲੈ, ਹੈ ਨਹੀਂ ਨਾ ਟਾਇਰ। ਜਾ ਯਾਰ, ਬੇਇੱਜ਼ਤੀ ਹੋ ਗਈ ਤੇਰੀ ਸ਼ੇਰੇ। ਸ਼ੇਰੇ, ਇੱਧਰ ਆ, ਇੱਧਰ ਦੇਖ, ਤੇਰੀ ਡੋਡੋ ਹੋ ਗਈ, ਇੱਧਰ ਤਾਂ ਦੇਖ। ਲੈ, ਉੱਪਰ ਬਹਿ ਜਾ। ਹਾਂ, ਉੱਪਰ ਬਹਿ ਕੇ ਚਲਾ ਲਾ। ਉਹ ਡਿੱਗ ਜਾਣਾ ਤੂੰ। ਆ ਓ ਭਰਾਵਾ, ਤੂੰ ਟਰਾਲੀ ਬਾਅਦ ਚੋਂ ਜੋੜ ਲਈਂ, ਚਾਹ ਪੀ ਲਾ। ਇਹਨੇ ਨਹੀਂ ਚਾਹ ਪੀਣੀ, ਇਹ ਠੀਕ ਹੋ ਗਿਆ ਵਾ ਬਹੁਤ ਜ਼ਿਆਦਾ। ਚਾਹ ਪੀ ਕੇ ਮਿਲਦੇ ਆਂ ਫਿਰ ਤੁਹਾਨੂੰ, ਕੰਟੀਨਿਊ ਕਰਦੇ ਆਂ ਵਲੌਗ। ਸ਼ੇਰੇ, ਹਾਏ ਕਰ ਦੇ ਫਿਰ ਸਾਰਿਆਂ ਨੂੰ।
ਬਾਏ।
ਬਾਏ ਨਹੀਂ, ਹਾਏ ਕਰ ਦੇ।
ਬਾਏ।
ਬਾਏ। ਚੱਲ ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ।
ਆ ਕੀ ਕਰਦਾ? ਸੋਹਣੀਏ, ਇੱਧਰ ਦੱਸ ਵੀ ਸੋਹਣੀਏ। ਸੋਹਣੀਏ, ਮੁੱਛਾਂ ਨਾ ਵੱਢ ਦਈਂ। ਲੈ, ਲੈ, ਲੈ ਮੇਰਾ ਪੁੱਤ। ਚਾ ਬਾਏ ਕਰ ਦੇ।
ਬਾਏ।
ਜਾਣਾ ਘੁੰਮੀ ਕਰਨ ਮੇਰੇ ਨਾਲ?
ਨਹੀਂ।
ਜਾਣਾ ਨਹੀਂ? ਚੱਲ ਠੀਕ ਆ। ਤੇ ਫੇਰ ਆ ਕੀ ਆ? ਸਾਰਿਆਂ ਨੇ ਕਹਿਣਾ ਸ਼ੇਰਾ ਗੰਦਾ ਆ। ਫਿਰ ਏਦਾਂ ਨਹੀਂ ਕਰੀਦਾ।
ਹੁਣ ਚੱਲੇ ਅਸੀਂ ਮਾਰਕੀਟ, ਇੱਕ ਦਰਵਾਜ਼ਾ ਦੇਖਣਾ ਸੀ ਯਾਰ ਦੋਸਤ ਦੇ ਪਲਾਟ ਲਈ। ਹੁਣ ਆਏ ਅਸੀਂ ਪੰਪ ਤੇ, ਤੇ ਕਾਲੇ ਭਾਜੀ ਕੋਲ। ਕਾਲਾ ਭਾਜੀ ਇੱਥੇ ਸਾਨੂੰ ਦਿਖਦਾ ਨਹੀਂ ਕਿੱਥੇ ਹੈ, ਤੇ ਟਾਇਰ ਵਿੱਚ ਹਵਾ ਘੱਟ ਆ। ਹੁਣ ਆ ਗਏ ਅਸੀਂ ਦੁਕਾਨ ਤੇ ਦਰਵਾਜ਼ਾ ਦੇਖਣ। ਕੱਲ੍ਹ ਵੀ ਦੋ ਤਿੰਨ ਦੁਕਾਨਾਂ ਤੇ ਜਾ ਕੇ ਆਏ ਆ ਤੇ ਕੋਈ ਦਰਵਾਜ਼ਾ ਪਸੰਦ ਨਹੀਂ ਆਇਆ। ਯਾਰ ਦੋਸਤ ਨੂੰ ਵੀਡੀਓ ਕਾਲ ਕਰ ਦਈ ਦੀ ਆ ਤੇ ਉਹਨੂੰ ਵੀਡੀਓ ਕਾਲ 'ਚ ਕੋਈ ਪਸੰਦ ਨਹੀਂ ਆਉਂਦਾ। ਉਹ ਮੈਨੂੰ ਕਹਿੰਦਾ, "ਜਿਵੇਂ ਤੈਨੂੰ ਪਸੰਦ ਆ ਮੇਰਾ ਵੀਰ ਦਰਵਾਜ਼ਾ ਤੂੰ ਖਰੀਦ ਲਾ।" ਤੇ ਹੁਣ ਦੇਖਦੇ ਆ ਆਪਾਂ। ਮੈਂ ਕਿਹਾ ਵੀ ਇਹ ਸਟੀਲ ਹਲਕੀ ਨਹੀਂ ਲੱਗਦੀ? ਉਹ ਕਹਿੰਦਾ, "ਨਹੀਂ ਭਾਜੀ, ਹੈਵੀ ਹੈ।" ਮੈਂ ਠੋਕ ਕੇ ਦੇਖਦੇ ਹਾਂ ਥੋੜ੍ਹਾ ਜਿਹਾ, ਪੈਸੇ ਦੇਣੇ ਆ, ਚੀਜ਼ ਚੈੱਕ ਕਰਕੇ ਲੈਣੀ ਚਾਹੀਦੀ ਆ। ਮੈਂ ਕਿਹਾ ਆਵਾਜ਼ ਆਉਂਦੀ ਆ। ਉਹ ਕਹਿੰਦਾ, "ਭਾਜੀ ਨਹੀਂ, ਮਜ਼ਬੂਤ ਆ, ਟੈਨਸ਼ਨ ਨਾ ਲਓ।" ਤੇ ਮੈਂ ਕਿਹਾ ਚੱਲ ਰੇਟ ਦੱਸੋ ਫਿਰ ਕੀ। ਉਹਨੇ ਰੇਟ ਦੱਸਿਆ। ਮੈਂ ਕਿਹਾ ਆਹ ਦਰਵਾਜ਼ਾ ਕਿੰਨੇ ਦਾ ਲਾਇਆ? ਉਹ ਨਾ, ਉਹ ਸੇਵਕਾ, ਇਹ ਤਾਂ ਮਹਿੰਗਾ ਹੀ ਬਹੁਤ ਆ, ਇੱਧਰ ਨੂੰ ਹੀ ਆ ਜਾਓ। ਦੇਖਦੇ ਹਾਂ। ਮੈਂ ਕਿਹਾ ਦਰਵਾਜ਼ਾ ਠੀਕ ਆ, ਇਹ ਸਾਨੂੰ ਪਸੰਦ ਆ। ਉਹ ਕਹਿੰਦਾ, "ਭਾਜੀ ਤੁਸੀਂ ਇੱਧਰ ਆਓ, ਮੈਂ ਇੱਧਰ ਤੁਹਾਨੂੰ ਦਿਖਾਨਾ, ਹੋਰ ਪਏ ਆ।" ਮੈਂ ਕਿਹਾ ਬਜਟ 'ਚ ਹੀ ਹੋਵੇ, ਜ਼ਿਆਦਾ ਮਹਿੰਗਾ ਵੀ ਨਾ ਹੋਵੇ ਭਰਾ। ਦੇਖਣ ਨੂੰ ਹੀ ਤਕੜੇ ਲੱਗਦੇ ਹਾਂ ਅਸੀਂ, ਹੈਂ ਅਸੀਂ ਮਾਤੜ ਸਾਥੀ ਹਾਂ। ਉਹ ਕਹਿੰਦਾ, "ਭਾਜੀ ਪਿੱਛੇ ਪਿਆ ਦਰਵਾਜ਼ਾ, ਮੁੰਡਾ ਹੈ ਨਹੀਂ।" ਮੈਂ ਕਿਹਾ ਵੀਰੇ ਤੂੰ ਦਿਖਾ ਦੇ, ਅਸੀਂ ਹੈਲਪ ਕਰਾ ਦਿੰਦੇ ਹਾਂ, ਮੈਂ ਫੜ ਲੈਂਦਾ ਦਰਵਾਜ਼ੇ। ਲੱਗਿਆ ਦਿਖਾਣ, ਦੇਖਦੇ ਹਾਂ ਦਰਵਾਜ਼ਾ ਕਿਹੜਾ ਹੈ, ਜੇ ਪਸੰਦ ਆ ਜਾਵੇ ਤਾਂ। ਕਹਿੰਦਾ, "ਭਾਜੀ ਆਹ ਮੈਂ ਤੁਹਾਨੂੰ ਚੱਕ ਕੇ ਦਿਖਾਨਾ, ਇਹਦੇ ਪਿੱਛੇ ਦਰਵਾਜ਼ੇ ਘੈਂਟ ਪਏ ਆ, ਜੇ ਤੁਹਾਨੂੰ ਕੋਈ ਪਸੰਦ ਆ ਜਾਵੇ।" ਮੈਂ ਕਿਹਾ ਕੋਈ ਜ਼ਿਆਦਾ ਜਿਹੜਾ ਬਜਟ 'ਚ ਹੋਵੇ, ਜ਼ਿਆਦਾ ਮਹਿੰਗਾ ਵੀ ਨਾ ਹੋਵੇ। ਆਹ ਪਿਆ ਤੀਜੇ ਚੌਥੇ ਨੰਬਰ ਤੇ ਪਿੱਛੇ ਲੁਕੋ ਕੇ ਰੱਖਿਆ ਆ। ਇਹ ਤਾਂ ਐਵੇਂ ਲੁਕੋ ਕੇ ਰੱਖਿਆ ਜਿਵੇਂ ਮੇਰੇ ਵਾਸਤੇ ਹੀ ਪਿਆ ਹੁੰਦਾ ਵੀ ਤੁਸੀਂ ਲੈ ਕੇ ਜਾਣਾ। ਮੈਂ ਕਿਹਾ ਲੈ ਫਿਰ ਵੀ ਦੇਖ ਲੈਂਦੇ। ਮੈਂ ਕਿਹਾ ਲਿਆ ਵੀਰੇ, ਮੈਂ ਦਰਵਾਜ਼ਾ ਫੜਦਾ, ਤੂੰ ਚੰਗੀ ਤਰ੍ਹਾਂ ਉੱਧਰ ਦੇਖ। ਇੰਨਾ ਕੁ ਤਾਂ ਜ਼ੋਰ ਹੈਗਾ, ਜਿੰਮ ਲਾਈਦਾ।
ਲੈ ਵੀ ਆਪਾਂ ਨੂੰ ਆ ਗਿਆ ਦਰਵਾਜ਼ਾ ਪਸੰਦ ਤੇ ਹੁਣ ਆਪਾਂ ਕੀਤਾ ਰੇਟ। ਹੁਣ ਆਪਾਂ ਚੱਲ ਗਏ, ਦਿੱਤੇ ਪੈਸੇ। ਭਰਾ ਨੂੰ ਕਿਹਾ ਵੀ ਤੂੰ ਲਿਖ ਲੈ, ਹੁਣ ਅਸੀਂ 2-4 ਦਿਨਾਂ ਤੱਕ ਦਰਵਾਜ਼ਾ ਚੁਕਾ ਲਾਂਗੇ। ਜੇ ਯਾਰ ਦੋਸਤ ਜੇ ਆ ਗਿਆ ਤਾਂ ਉਹ ਲੈ ਜਾਊਗਾ, ਨਹੀਂ ਤਾਂ ਅਸੀਂ ਲੈ ਜਾਵਾਂਗੇ। ਮੈਂ ਕਿਹਾ ਵੀਰੇ ਇਹਦੀ ਕੋਈ ਸਲਿੱਪ ਜਾਂ ਪਰਚੀ ਤਾਂ ਉਹ ਦੇ ਦਿਓ। ਕਹਿੰਦਾ ਵੀਰੇ ਦਿੰਨਾ, 2 ਮਿੰਟ ਰੁਕ ਜਾਓ। ਲੈ ਵੀ ਆਪਾਂ ਨੂੰ ਉਹਨੇ ਦੇ ਤਾ ਕਾਰਡ, ਪਿੱਛੇ ਲਿਖ ਤੇ ਪੈਸੇ।
ਓਏ, ਆਹ ਕੰਮ ਨਹੀਂ ਕਰੀਦਾ। ਦੱਸ। ਓ ਤੇਰੀ। ਦੱਸ। ਕੀ ਗੱਲ? ਦੱਸ।
ਦੇ ਮੈਂ ਬਾਈ।
ਦੱਸ, ਦੱਸ।
ਤੂੰ ਘਰੇ ਰਹਿ ਲੈ। ਨਹੀਂ, ਨਹੀਂ, ਤੂੰ ਘਰੇ ਹੀ ਰਹਿ ਅੱਜ।
ਚੱਲ, ਚੱਲ, ਚੱਲ ਫਿਰ ਨਾਲ ਚੱਲ, ਨਾਲ ਚੱਲ। ਜਾਣਾ ਨਾਲ? ਚੱਲ ਚੁੱਪ ਕਰ।
ਸ਼ੇਰਾ ਦੇਖ ਲਓ ਕੀ ਬਣਿਆ, ਬੂਟ ਪਤਾ ਨਹੀਂ ਕਿਹਦੇ ਪਾ ਕੇ ਖੜਾ ਬਾਹਰ। ਤੁਹਾਨੂੰ ਕਿਸੇ ਵੀ ਰੀਜਨ ਕਰਕੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।